ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਵੱਲੋਂ ਹੈਪੀ ਲੋਹੜੀ ਸਾਰਿਆਂ ਨੂੰ। ਅੱਜ ਅਸੀਂ ਚੱਲੇ ਹਾਂ ਪਿੰਦਰ ਨਵ ਹੁਣਾਂ ਕੋਲ, ਉਹਨਾਂ ਨੂੰ ਹੈਪੀ ਲੋਹੜੀ ਕਰਾਂਗੇ ਜਾ ਕੇ, ਨਾਲ ਕਵਲ ਭਾਬੀ ਉਹਨਾਂ ਨੂੰ ਤੇ ਬਾਈ ਜੀ ਉਹਨਾਂ ਨੂੰ। ਉਹਨਾਂ ਨੂੰ ਵਿਸ਼ ਕਰਾਂਗੇ ਕਿ ਪਰਮਾਤਮਾ ਸਭ ਤੇ ਸੁੱਖ ਸ਼ਾਂਤੀ ਲਿਆਏ ਕਰੇ।
ਬਸ ਠੀਕ ਹੈ, ਲੈ ਲੈ। ਰਿਉੜੀਆਂ ਲੈ ਲਈਆਂ? ਆ ਲੈ ਲਓ।
ਰੋੜੀਆਂ ਲੈ ਲਈਏ ਤੇ ਗੱਚਕ ਲੈ ਲਈਏ?
ਵੇਖ ਲਓ, ਜੋ ਦਿਲ ਕਰਦਾ ਲੈ ਲਓ।
ਕੱਟ ਦਿਓ ਮਾੜਾ ਜਿਹਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਸਾਰਿਆਂ ਨੂੰ ਹੈਪੀ ਲੋਹੜੀ, ਲੋਹੜੀ ਦੀਆਂ ਢੇਰ ਸਾਰੀਆਂ ਮੁਬਾਰਕਾਂ।
ਤੇ ਨਾਲ ਮਾਘੀ ਦੀਆਂ ਵੀ।
ਆ ਮਾਘੀ ਦੀਆਂ ਐਡਵਾਂਸ ਚ।
ਤੇ ਬੱਚਿਆਂ ਨੂੰ ਖਾਸ ਕਰਕੇ ਪਤੰਗਾਂ ਉਡਾਉਣੀਆਂ ਨੇ, ਪਰ ਥੋੜੀਆਂ ਥੋੜੀਆਂ, ਬਸ ਘਰ ਦੇ ਅੰਦਰਾਂ ਤੇ ਛੱਤ ਨਹੀਂ ਚੜਨਾ ਹੈਗਾ।
ਹਾਂਜੀ, ਸਹੀ ਗੱਲ ਆ, ਬਹੁਤ ਜ਼ਿਆਦੀਆਂ ਵਾਰਦਾਤਾਂ ਹੁੰਦੀਆਂ ਵਾ ਤੇ
ਹੂੰ। ਇੱਕ ਆ ਜਿਹੜੀ ਇਹ ਡੋਰ ਆ ਚਾਈਨਾ, ਇਹ ਥੋੜਾ ਜਿਹਾ ਹੀ ਕੰਮ ਖਰਾਬ ਕਰਨ।
ਹਾਂਜੀ, ਪਤਾ ਨਹੀਂ ਕਿਉਂ ਨਹੀਂ ਇਹ ਚੀਜ਼ ਬੰਦ ਹੁੰਦੀ ਹੈਗੀ ਭਾਜੀ।
ਇਹ ਨਾ ਪਤਾ ਕੀ ਆ ਹੈ
ਬੜਾ ਜਾਣੇ ਡੇ ਆ ਇਹ ਗੱਲ ਨੂੰ ਕਹਿਣ।
ਹੂੰ।
ਦੇਖੋ, ਕਦੀ ਕਦੀ ਇਹਨੂੰ ਅਹ, ਸਰਕਾਰ ਤੋਂ ਇਹ ਗੱਲ ਤੋਂ ਲੱਗਦਾ ਵੀ ਆ, ਪਰ ਇਹ ਗੱਲਾਂ ਹੁੰਦੀਆਂ ਸਾਡੇ ਫਾਇਦੇ ਲਈ ਆ। ਹੁਣ ਆ ਵੇਖਦੇ ਨੇ ਜਦੋਂ YouTube ਤੇ ਆਉਂਦਾ, ਬੱਚੇ ਵਿਚਾਰੇ ਡੋਰਾਂ ਨਾਲ ਕਿੱਦਾਂ ਕੱਟ ਵਗੈਰਾ।
ਪਰ ਮੈਂ ਵੈਸੇ ਉਦਾਂ ਨਹੀਂ ਆ ਵੀ ਕਿਸੇ ਵੀ ਚੀਜ਼ ਤੇ ਕੰਟਰੋਲ ਕਰਨਾ ਹੋਏ ਨਾ, ਸਰਕਾਰ ਕਰ ਸਕਦੀ ਹੈ। ਕਿਉਂਕਿ ਜਿੱਦਾਂ ਉਦੋਂ ਲੋਕਡਾਊਨ ਲਾਇਆ ਸੀ ਇਹਨਾਂ ਨੇ, ਸਭ ਕੁਝ ਬੰਦ ਹੋਇਆ ਸੀ ਨਾ, ਤੇ ਕੁਝ ਵੀ ਕਰਨਾ ਇਹ ਕਰ ਸਕਦੇ, ਪਰ ਪਤਾ ਨਹੀਂ ਕਿਉਂ ਨਹੀਂ ਕਰਦੇ ਹੈਗੇ, ਜਾਂ
ਹਾਂਜੀ ਹਾਂਜੀ ਹਾਂਜੀ। ਹਾਂਜੀ।
ਛੇੜਿਓ ਨਾ।
ਉਹਨਾਂ ਦਾ ਨੁਕਸਾਨ ਹੁੰਦਾ ਇਹ ਚੀਜ਼ ਵਿੱਚ, ਪਤਾ ਨਹੀਂ ਵੀ ਕਿਹੜੀ ਗੱਲ ਵਾ, ਵੀ ਕੁਝ ਵੀ ਹੋ ਸਕਦਾ ਵਾ ਵੈਸੇ।
ਦੇਖੋ, ਮਾਂ ਪਿਓ ਲਈ ਬੱਚੇ ਹੋ ਗਏ ਅਨਮੋਲ ਚੀਜ਼ਾਂ ਨੇ।
ਹੂੰ। ਸਹੀ ਗੱਲ ਆ।
ਤੇ ਇਨਸਾਨ ਤੇ ਕੋਈ ਵੀ ਅਨਮੋਲ ਆ, ਚਾਹੇ ਉਹ ਜਵਾਨ ਆ, ਚਾਹੇ ਬਚਪਨ ਚ ਆ, ਚਾਹੇ ਕੁਝ ਵੀ ਆ,
ਹੂੰ।
ਹੂੰ।
ਕਿਉਂਕਿ ਜ਼ਿੰਦਗੀ ਤੇ ਇੱਕ ਵਾਰੀ ਤੇ ਹੁੰਦੀ ਆ ਨਾ।
ਹਾਂਜੀ।
ਤੇ ਵਾਹਿਗੁਰੂ ਰਾਜੀ ਖੁਸ਼ੀ ਰੱਖੇ ਸਭ ਨੂੰ।
ਹਾਂਜੀ, ਸਹੀ ਗੱਲ ਆ।
ਆ ਦੀਦੀ ਸਾਡੇ ਵੱਲੋਂ
ਸਾਰਿਆਂ ਵਾਸਤੇ ਲੋਹੜੀ ਖੁਸ਼ੀਆਂ ਭਰੀ ਆਏ।
ਇਦਾਂ ਹੀ ਹੁੰਦੀ ਰਹੇ ਤੇ ਪ੍ਰਮਾਤਮਾ ਹਰ ਘਰ ਵਿੱਚ ਖੁਸ਼ੀ ਲਿਆਵੇ, ਕੋਈ ਵੀ ਭੈਣ ਭਰਾ ਲੋਹੜੀ ਵਾਲੇ ਦਿਨ ਉਦਾਸ ਨਾ ਹੋਵੇ, ਖੁਸ਼ੀ ਹੋਵੇ।
ਹੋਰ।
ਆ ਦੀਦੀ, ਹੈਪੀ ਲੋਹੜੀ ਸਾਡੇ ਵੱਲੋਂ ਤੁਹਾਡੇ ਸਾਰੇ ਪਰਿਵਾਰ ਨੂੰ।
Thank you thank you.
Thank you, thank you.
ਪਰ ਨਾ ਤੁਸੀਂ ਇੰਨੀ ਖੇਚਲ ਨਾ ਕਰਿਆ ਕਰੋ।
ਨਹੀਂ, ਇਹ ਕਾਹਦੀ ਖੇਚਲ ਆ, ਪਿਆਰ ਆ
ਨਹੀਂ, ਇਹ ਖੇਚਲ ਨਹੀਂ, ਪਿਆਰ ਆ।
ਚਲੋ ਕੋਈ ਨਹੀਂ।
ਚਲੋ ਵਧੀਆ, ਪਿਆਰ ਇਦਾਂ ਹੀ ਬਣਿਆ ਰਹੇ ਸਾਡਾ।
ਭੈਣ ਭਰਾਵਾਂ ਦਾ ਹੀ।
ਹਾਂਜੀ ਹਾਂਜੀ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਪਰਿਵਾਰ ਨੂੰ।
ਸਹੀ ਗੱਲ ਆ, ਹਾਂਜੀ ਭਾਜੀ।
ਬਿਲਕੁਲ। ਤੇ ਏਦਾਂ ਖੁਸ਼ੀਆਂ ਦਾ ਦਿਨ ਆਉਣ ਤੇ ਇਹੋ ਜਿਹੀ ਚੀਜ਼ ਚਲੋ ਫਿਰ ਹਨਾ ਬੰਦਾ ਦਿੰਦਾ ਵਧੀਆ ਲੱਗਦਾ,
ਤੇ ਵੇਖੋ ਖੁਸ਼ੀ ਦੇ
ਸੋਹਣਾ ਲੱਗਦਾ, ਹਾਂਜੀ।
ਹਾਂਜੀ।
ਤੇ ਇਦਾਂ ਸਾਰਿਆਂ ਦੇ ਘਰਾਂ 'ਚ ਵਾਹਿਗੁਰੂ ਖੁਸ਼ੀਆਂ ਲੈ ਕੇ ਆਵੇ।
ਨਾਲੇ ਇਹ ਆ ਵੀ ਖੁਸ਼ੀ ਦੇ ਮੌਕੇ ਜਿਹੜੇ ਆ ਉਹ ਤੁਹਾਡੇ ਭਾਜੀ ਬਿਲਕੁਲ ਗੱਲ ਸਹੀ ਆ ਵੀ ਤਿਉਹਾਰ ਜਿਹੜਾ ਖੁਸ਼ੀ ਦਾ ਘਰ ਵਿੱਚ ਆਵੇ।
ਹੂੰ। ਇਹ ਕੋਈ ਖੇ ਜਿਹੜਾ ਕੋਈ ਖੁਸ਼ੀ ਹੁੰਦਾ ਕੋਈ ਖੇਚਲ ਨਹੀਂ ਹੁੰਦੀ,
ਹਾਂ
ਹਾਂ, ਇਹ ਵੀ ਗੱਲ ਸਹੀ ਹੈ।
ਖੁਸ਼ ਹੋ ਕੇ ਸਗੋਂ ਤੂੰ ਲੈ ਅੱਗੋਂ ਹਨਾ।
ਹਾਂ, ਨਹੀਂ ਨਹੀਂ, ਵਧੀਆ ਵਧੀਆ। ਵੇਖੋ, ਪਰਮਾਤਮਾ ਨੇ ਇਹ ਖੁਸ਼ੀ ਵਾਲਾ ਟਾਈਮ ਲਿਆਂਦਾ
ਹਾਂਜੀ, ਇਹ ਵੀ ਗੱਲ ਸਹੀ ਆ।
ਹੂੰ।
ਤੇ ਤੁਹਾਡੇ ਤੇ ਵੀ ਕਿਰਪਾ ਤੇ ਮਹਾਰਾਜ, ਚਲੋ ਅਸੀਂ ਵੀ ਆਏ ਆ
ਸੁੱਖ ਸ਼ਾਂਤੀ ਆਈ ਹੈ, ਚਲੋ
ਹੋਰ।
ਹਾਂਜੀ,
ਤੇ ਸਾਰਾ ਕੁਝ ਵਧੀਆ ਹੈ ਨਾ।
ਵਾਹਿਗੁਰੂ।
ਹੂੰ।
ਚਲੋ ਵਧੀਆ ਵਾ, ਬਹੁਤ ਬਹੁਤ ਧੰਨਵਾਦ ਤੁਹਾਡਾ।
ਤੇ ਹੋਰ ਤੁਸੀਂ ਫਿਰ ਚੱਕਰ ਮਾਰ ਆਏ ਜੀ?
ਚੱਕਰ ਆਈ ਐ ਕੀ ਭਾਜੀ ਲਾਇਆ ਹਫਤੇ ਦਾ।
ਆਪਾਂ ਹੀ
ਤੇ ਅੱਜ ਕੀ ਵਾਰ ਹੈ?
ਠੀਕ ਹੈ, ਕਰਤੀਆਂ ਕਸਰਾਂ ਫਿਰ।
ਅੱਜ ਹੈਗਾ ਸੋਮਵਾਰ ਕਿ ਮੰਗਲਵਾਰ?
ਇਹ ਅੱਜ ਮੇਰੇ ਖਿਆਲ ਨਾਲ ਮੰਗਲਵਾਰ,
ਅੱਜ ਸੋਮਵਾਰ।
ਸੋਮਵਾਰ।
ਸੋਮਵਾਰ, ਸੋਮਵਾਰ ਸੋਰੀ।
ਸੋਮਵਾਰ। ਅੱਜ ਅਸੀਂ ਵੀ ਜਾਣੀ ਕਿ ਹਫਤਾ ਪੂਰਾ ਹੀ ਲਾ ਗਏ ਆ, ਮੰਗਲਵਾਰ ਗਏ ਹਾਂ ਘਰੋਂ।
ਹਾਂਜੀ।
ਤੇ ਇਹ ਵੀ ਦੱਸੋ ਵੀਰ ਜੀ, ਗਏ ਤੇ ਛੇ ਮਹੀਨੇ ਆ ਨਾ ਸਾਰੇ,
ਉਦਾਂ ਇੱਕ ਉਦਾਂ ਇੱਕ
ਆਹੋ, ਇਹ ਵੀ ਗੱਲ
ਹਨਾ?
ਚਲੋ ਕੋਈ ਗੱਲ ਨਹੀਂ।
ਸਹੀ ਆ। ਆਹੋ, ਪਿਛਲਾ ਸਾਰਾ ਲੰਘ ਗਿਆ, ਉਹ ਨੀ ਚੇਤਾ ਰੱਖਿਆ।
ਤੇ ਮੇਰੀ ਗੱਲ ਸੁਣੋ ਹਾਂ, ਇੱਧਰ ਵੇਖਿਓ, ਜਿਹੜੇ ਕੋ ਮਹੀਨੇ ਬਾਅਦ ਚੱਲ ਜਾਂਦੇ ਨੇ, ਗਏ ਦਿਹਾੜੀ ਰਹਿ ਕੇ ਆ ਗਏ, ਰਾਤ ਰਹਿ ਕੇ ਆ ਗਏ, ਤੇ ਅਸੀਂ ਰਹਿ ਕੇ ਵੀ ਤਿੰਨ ਚਾਰ ਦਿਨ ਆਏ ਹਨਾ। ਇਹ ਵੀ ਤੇ ਵੇਖੋ ਨਾ,
ਇਹ ਤੇ
ਪਰ ਅਸੀਂ ਅਸੀਂ ਵਾਂਡੇ ਵੀ ਤੇ ਕਿੰਨੇ ਕੱਢੇ ਨਹੀਂ, ਫਿਰ ਅਸੀਂ ਉਧਰ ਦਾ ਜਿੰਨਾ ਰੂਟ ਹੈਗਾ ਸਾਰਾ ਕੱਢ ਗਏ ਆ।
ਕਸਰ ਪੂਰੀ ਕੱਢ ਕੇ ਆਏ ਆ। ਫਿਰ ਇਹਦੀ ਭੈਣ, ਹਾਂ,
ਮੁਲਾਇਮ ਵਿੱਚ ਕੱਢ ਕੇ ਵੇਖੀ ਵਾਂਡਿਆਂ ਦੀ।
ਹਾਂ ਹਾਂ।
ਫਿਰ ਇਹਦੀ ਭੈਣ ਕੋਲ ਗਏ,
ਬਾਕੀ ਇਹ ਵੀ
ਹਾਂਜੀ।
ਫਿਰ ਇਹਦੇ ਮਾਮੇ ਦੀ ਕੁੜੀ ਕੋਲ, ਫਿਰ ਇਹਨਾਂ ਦੇ ਪਿੰਡ, ਮੁੜ ਕੇ ਫਿਰ ਅਸੀਂ ਬੇਬੀ ਕੋਲ।
ਫਿਰ ਤੁਹਾਡੀ ਭੈਣ ਕੋਲ ਵੀ ਗਏ।
ਸਾਡੀ ਭੈਣ ਕੋਲ ਗਏ।
ਬੇਬੀ ਕੋ ਤਾਂ ਗਏ, ਸਿਰਫ ਤੁਹਾਨੂੰ ਦੱਸਿਆ ਨਾ ਵੀ ਗੱਡੀ ਲਿਆਉਣੀ ਸੀ,
ਤੇ ਨਾਲ
ਹਾਂ, ਅਸੀਂ ਗੱਡੀ ਚੇਂਜ
ਤਾਂ
ਹਾਂਜੀ ਹਾਂਜੀ ਹਾਂਜੀ।
ਕਰਨੀ ਸੀ।
ਕਰਕੇ, ਨਹੀਂ ਤੇ ਉਦਾਂ ਭਾਵੇਂ ਨਾ ਹੀ ਜਾਂਦੇ।
ਹਾਂ,
ਤੇ ਨਾਲ ਵੇਖੋ
ਕਿਉਂ ਵੀ
ਵਧੀਆ ਗੱਲ ਹੈ
ਗਿਆ ਗਿਆ ਨੇ।
ਉਦੋਂ ਨਾ ਆ ਗਈਆਂ ਸੀ ਸਾਰੀਆਂ ਕੁੜੀਆਂ ਵੇਖਿਆ ਛੁੱਟੀਆਂ 'ਚ, ਤੇ ਅਸੀਂ ਫਿਰ
ਹਾਂਜੀ, ਘਰ ਹਾਂਜੀ।
ਹਾਂਜੀ ਹਾਂਜੀ।
ਇੱਥੋਂ ਦੇਖਦੇ ਮੈਂ ਵੀ ਹੁਣ ਸਾਡੇ ਕੋਲ ਤਾਂ ਚਲੋ ਨਹੀਂ ਆਇਆ ਜਾਣਾ,
ਵੀ ਜੇ ਨਾ ਜਾਇਆ ਗਿਆ ਹਨਾ।
ਹਾਂਜੀ।
ਕਿਉਂ ਵੀ ਇੱਕ ਦੇ ਵਿਆਹ ਵਾ ਵਿੱਚ, ਤੇ ਅਸੀਂ ਕੱਲ ਹਜੇ ਉਧਰੋਂ ਆਏ ਆ, ਤੇ ਅੱਜ ਲੋਹੜੀ ਹੈ, ਤੇ ਹਨਾ ਨਹੀਂ ਜਾਇਆ ਜਾਣਾ ਸਾਡੇ ਕੋਲ।
ਹਾਂਜੀ। ਹੂੰ।
ਤੇ ਮੈਂ
ਵੇਖੋ ਨਾਲ
ਨਾਲੇ ਇੱਕ
ਵੀ ਬਿਲਕੁਲ।
ਗਿਆ, ਨਾਲੇ ਤੁਸੀਂ ਘੁੰਮ ਫਿਰ ਆਏ ਤੇ ਨਾਲੇ ਜਾਣਾ ਵੀ ਚਾਹੀਦਾ, ਤੇ ਨਾਲੇ ਵੇਖੋ ਜੀ ਲੱਡੂ ਬਣਾ ਲਿਆਂਦੇ ਆਪਣੇ ਹੱਥ ਦੇ।
ਗੋਲਵੇ ਲੱਡੂ
ਨਹੀਂ, ਇਹ ਆ ਵੀ ਤੁਹਾਨੂੰ ਤੁਹਾਨੂੰ ਟੇਸਟ ਪਤਾ ਨਹੀਂ ਕਰਾਉਣੇ ਆ ਕਿ ਨਹੀਂ, ਲੱਡੂ ਬੜੇ ਵਧੀਆ ਆਏ ਜੀ।
ਸਾਨੂੰ ਕਰਵਾਤੇ।
ਸਾਰਿਆਂ ਸਾਰਿਆਂ ਨੂੰ ਕਰਵਾਤੇ, ਮੈਂ ਆਪੇ
ਐਂ ਗੱਲ ਹੈ।
ਅੱਗੇ ਮੇਰੀ ਗੱਲ ਸੁਣੋ,
ਟੇਸਟ ਕਰਵਾਤੇ, ਫਿਰ ਦੀਦੀ ਹੋਣਾ ਕੋਲ ਗਏ, ਦੀਦੀ ਹੋਣਾ ਨੂੰ ਵੀ।
ਹਾਂਜੀ।
ਫਿਰ ਕਮੈਂਟ ਆਉਂਦਾ ਮੈਨੇ ਵੀ ਸਾਨੂੰ ਨਹੀਂ ਖਵਾਏ ਤੁਸੀਂ, ਤੇ ਅਗਮ ਨਾ ਪੁੱਤ ਛੇੜਿਓ ਨਾ। ਉਹ ਵਲੌਗ ਚ ਆਉਂਦੇ ਸੀ ਜਿਹੜਾ ਵੇਖਿਆ ਇੱਥੇ ਪਕੌੜਿਆਂ ਵਾਲਾ ਸੀ, ਇਹ ਕਹਿੰਦੇ ਵੀ ਅਸੀਂ ਨਾਰਾਜ਼ ਹਾਂ ਤੁਹਾਡੇ ਨਾਲ, ਤੁਸੀਂ ਸਾਨੂੰ ਨਹੀਂ ਸੱਦਿਆ।
ਹਾਂਜੀ। ਨਹੀਂ ਦੇਖੋ ਜੀ, ਅਸੀਂ ਹੁਣ ਨਹੀਂ ਦੱਸਤੀ ਗੱਲ
ਤੇ ਅਸੀਂ ਆਖਿਆ
ਹੁਣ ਤੇ
ਜੀ।
ਮੋਸਟ ਮੋਸਟ
ਸਾਰਿਆਂ ਨੂੰ
ਹੁਣ ਬਾਕੀ
welcome, ਤੁਸੀਂ ਸਾਰੇ ਜਾਣੇ ਆਓ, ਜਿਹੜਾ ਮਰਜ਼ੀ ਆਓ, ਜੋ ਮੰਗੋਗੇ ਬਣਾ ਕੇ ਖਵਾਵਾਂਗੇ।
ਤੇ ਬਾਕੀ ਲੱਡੂਆਂ ਦਾ ਆਰਡਰ ਦੇਣਾ ਹੋਵੇ ਤਾਂ ਬਹੁਤ ਵਧੀਆ ਲੱਡੂ ਬਣਾਉਂਦੇ ਜੀ, ਹੱਥੀਂ ਬਣਾਏ ਜੇ, ਹੱਥੀਂ ਬਣਾਏ ਜੇ।
ਦੀਦੀ ਕੋ।
ਮਟੀਰੀਅਲ ਵਿੱਚ ਜਿਹੜਾ ਨਾ ਉਹ ਬੜਾ ਵਧੀਆ ਪਾਇਆ ਵਾ, ਬਹੁਤ ਵਧੀਆ ਪਾਇਆ ਮਟੀਰੀਅਲ।
ਹਾਂ, ਭਾਜੀ ਥੋੜੇ ਜਿਹੇ ਬਣਾਉਣੇ ਤੇ ਫਿਰ ਅਸੀਂ ਜ਼ਿਆਦਾ ਭਰ ਭਰ ਕੇ ਬਣਾਏ ਨਾ ਕਿ ਮਜ਼ਾ ਆਏਗਾ ਖਾਣ ਦਾ, ਖਾਲੀ ਖਾਲੀ ਜਿਹੇ ਨਹੀਂ ਨਾ ਰੱਖੇ ਹੈਗੇ।
ਹਾਂਜੀ ਹਾਂ।
ਮੇਨ ਗੱਲ ਕਹਿ ਵੀ ਲਿਆਉਣੇ ਆਪਣੇ ਲਈ।
ਤੇ ਬਾਕੀ ਜਿੰਨ ਹਾਂ, ਬਾਕੀ ਜਿੰਨਾ ਜਿੰਨਾ ਦੇ ਕਰਮਾਂ ਵਿੱਚ ਹੀ ਸਾਰਿਆਂ ਨੇ ਵੰਡਦੇ ਆਏ ਹਿਸਾਬ ਨਾਲ, ਉੱਥੇ ਵਰਿਆਈ ਸੀ ਨਾ,
ਸਹੀ ਗੱਲ ਹੈ, ਜਿੱਥੇ ਗਏ ਆ ਨਾ, ਬੇਬੀ ਕੋਲ ਗਏ
ਹਾਂਜੀ।
ਉਹਨਾਂ ਨੂੰ ਵੀ ਦੇ ਆਏ।
ਉੱਥੇ ਵੀ, ਤੇ ਗੁਰਿਆਈ ਗੱਲ ਗਏ ਤੇ ਨਹੀਂ ਚੇਤਾ ਉੱਥੇ, ਤੇ ਚਾਹ ਪੀਣ ਲੱਗੇ ਤੇ ਆਂਦੀ ਲੱਡੂ,
ਤੇ ਹੂੰ
ਹਾਂ,
ਮੈਂ ਵੀ ਲੈ ਆਉਂਦੇ ਆ।
ਹਾਂ, ਚੇਤਾ ਆ ਗਿਆ।
ਨਾਲੇ ਇਹ ਆ ਵੀ ਵੰਡ ਕੇ ਛਕਣਾ ਜਿਹੜਾ ਨਾ
ਬਿਲਕੁਲ
ਹਾਂਜੀ।
ਉਹ ਵਧੀਆ ਰਹਿੰਦਾ, ਉਹ 'ਚ ਮਜ਼ਾ ਅਲੱਗ ਹੁੰਦਾ ਜੀ, ਮਜ਼ਾ ਵੀ
ਹੂੰ
ਬਿਲਕੁਲ ਸਹੀ ਗੱਲ ਹੈ।
ਅਲੱਗ ਹੁੰਦਾ ਵਾ।
ਹੁਣ ਭਾਜੀ ਅਸੀਂ ਆ ਨਾ, ਜਿੱਦਾਂ ਮੰਨ ਲਓ ਦੋਵੇਂ ਜਾਣੇ ਆ, ਅਗਮ ਤੁਹਾਨੂੰ ਪਤਾ ਇੰਨਾ ਮਿੱਠਾ ਨਹੀਂ ਖਾਂਦਾ, ਸਿਰਫ ਇਹਨੇ ਗੁਲਾਬ ਜਾਮਨੂ ਖਾਣੇ ਆ, ਤੇ ਚੀਜ਼ ਪਈ ਰਹਿੰਦੀ ਹਨਾ, ਕਿੰਨਾ ਕੁ ਖਾ ਲਾਂਗੇ।
ਹਾਂਜੀ। ਹਾਂਜੀ। ਹਾਂਜੀ।
ਆ ਜਿੱਦਣ ਤੁਸੀਂ ਆਉਂਦੇ ਵੇਖਿਆ ਉਹਦਾ ਇੱਕ ਡੱਬਾ ਆ ਤੇ ਆਂਦੇ ਵੀ ਸਾਂਭਿਆ, ਮੈਂ ਵੀ ਸਾਡੇ ਕੋਲ ਖਾਧਾ ਹੀ ਨਹੀਂ ਜਾਂਦਾ, ਤੇ
ਹੂੰ।
ਹਾਂ,
ਪਹਿਲਾਂ ਖਾਈਦਾ ਹੁੰਦਾ ਸੀ ਬੜਾ, ਤੇ ਹੁਣ ਜਿੱਦਾਂ ਹਨਾ
ਹਾਂਜੀ।
ਨਹੀਂ ਉਹ ਤੇ ਚਲੋ ਮੈਂ ਵੀ ਵੀਡੀਓ
ਟਾਈਮ ਦੇ ਹਿਸਾਬ ਨਾਲ।
ਹੂੰ ਹੂੰ
ਤੇ ਮਖੌਲ ਕਰਨ ਡਈ, ਛੇ ਮਹੀਨੇ ਗਏ ਤੇ ਮੈਂ ਰੋਜ਼ ਹਫ਼ਤੇ ਬਾਅਦ ਤੇ ਜਾਂਦੇ ਹੋ ਬਟਾਲੇ ਤੇ ਵਰਿਆਈ ਤੇ ਜਾਣਾ ਹੀ ਹੁੰਦਾ ਤੁਹਾਨੂੰ।
ਨਹੀਂ ਨਹੀਂ, ਪੇਕਿਆਂ ਦੀ ਪੇਕਿਆਂ ਦੀ ਗੱਲ,
ਨਹੀਂ ਉਹ ਕੰਮ
ਪੇਕਿਆਂ ਦੀ ਗੱਲ ਹੋਈ ਹੈ ਨਾ।
ਪੇਕਿਆਂ ਦੀ ਸੱਚੀ ਛੇ ਮਹੀਨਿਆਂ ਬਾਅਦ ਗਿਆ।
ਉਹ ਜਰਾ ਵਾ, ਉਹ ਹੈ ਏ ਹੈ
ਵਾਂਡੇ ਵਾਂਡੇ ਚ ਫਰਕ ਹੁੰਦਾ।
ਹਾਂ, ਪੇਕਿਆਂ ਦੀ ਖੁਸ਼ੀ
ਭਾਜੀ, ਉਹ ਹੈਗਾ ਕੰਮ।
ਹਾਂਜੀ।
ਵੱਖਰੀ ਹੁੰਦੀ ਆ।
ਵੈਸੇ ਵਾਕਿਆ ਸਹੀ ਗੱਲ ਹੈ, ਇਹ ਵੀਰ ਜੀ
ਓਦਾਂ ਭਾਵੇਂ ਜਿੰਨਾ ਮਰਜ਼ੀ ਵਾਂਡੇ ਚੱਲ ਜਾਓ। ਹਾਂ
ਹਾਂਜੀ,
ਪੇਕਿਆਂ ਦਾ ਨਾਂ ਸੁਣ ਕੇ ਮਤਲਬ ਬੀਬੀਆਂ ਦੇ ਚਿਹਰੇ ਤੇ ਨਾਰ ਵੱਖਰਾ ਆ ਜਾਂਦਾ ਵੈ, ਹਨਾ ਵੈ, ਹੈ ਨਾ ਗੱਲ ਇਹ?
ਖੁਸ਼ੀ ਜੀ ਹੁੰਦੀ
ਸਹੀ
ਚਲੋ ਅਸੀਂ ਵੀ ਕੋਈ
ਹੈ ਨਾ ਦੀਦੀ।
ਗੱਲ ਹੈ।
ਸਹੀ
ਆਪਣੀ ਡਿਸਕਸ ਕਰ ਲਈ ਹੋਈ ਚੀਜ਼ਾਂ ਬਾਰੇ, ਹਨਾ।
ਤੇ
ਜਿੱਦਾਂ ਤੁਹਾਨੂੰ ਜਿੱਦਾਂ ਤੁਸੀਂ ਤੁਹਾਨੂੰ ਵੀ ਆਪਣੇ ਘਰ ਆਣ ਕੇ ਕਿੰਨੀ ਖੁਸ਼ੀ ਹੁੰਦੀ ਵੀ ਛੇਤੀ ਆਪਣੇ ਘਰ ਚੱਲੀਏ, ਆਪਣੇ ਘਰੇ ਜਾ ਕੇ ਸਕੂਨ ਮਿਲਦਾ, ਇਦਾਂ ਸਾਨੂੰ ਵੀ ਹੁੰਦਾ ਕਿ ਅਸੀਂ ਵੀ ਆਪਣੇ ਘਰੇ
ਤੇ ਇਹ ਵੀ ਤੁਹਾਡਾ ਆਪਣਾ ਇਹ ਵੀ ਤੁਹਾਡਾ ਆਪਣਾ ਹੀ ਘਰ ਹੁੰਦਾ ਵਾ।
ਹੈ ਤਾਂ ਸਾਡਾ ਆਪਣਾ ਵਾ, ਪਰ ਅਸੀਂ ਅੱਗੇ ਟਿਕਾਣੇ
ਆਪਣਾ ਹੁੰਦਾ ਵਾ, ਪਰ ਹਨਾ ਕਿੰਨਾ ਵੱਡਾ ਜਿਗਰਾ ਹੁੰਦਾ ਸਾਡਾ ਕਿ ਅਸੀਂ ਦੇਖਦੇ ਤੁਹਾਡੇ ਆਰਡਰ
ਮਾਂ ਪਿਓ ਛੱਡ।
ਜਿਗਰਾ ਤੁਸੀਂ ਸਗੋਂ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਤੁਸੀਂ ਸਗੋਂ ਦੋ ਘਰਾਂ ਦੀਆਂ ਮਾਲਕ ਹੁੰਦੀਆਂ,
ਵੀ ਸਾਨੂੰ ਖੜੋ, ਸਾਨੂੰ ਖੜੋ।
ਸਹੀ,
ਆਹੋ ਤੇ ਵੈ
ਉਧਰ ਵੀ ਤੇ ਇੱਧਰ ਵੀ।
ਇੱਧਰ ਵੀ ਸਹੀ ਗੱਲ
ਇਹ ਤੇ ਵੈਸੇ ਗੱਲ
ਆਹੋ,
ਆ।
ਸਹੀ ਆ।
ਤੇ ਇਹ ਆ ਵੀ ਹੁਣ ਵੇਖੋ, ਹਾਂਜੀ ਹਾਂਜੀ
ਤੇ ਰੋਬ ਵੀ ਪੂਰਾ ਹੁੰਦਾ ਹੈ।
ਦੋਵਾਂ ਪਾਸੇ।
ਬਿਲਕੁਲ ਜੀ, ਜਿਹੜੇ ਕਮਾਂਡਰ ਹੁੰਦੇ ਉਹਨਾਂ ਦਾ ਰੋਲ ਤਾਂ ਰਹਿੰਦਾ ਹੀ ਰਹਿੰਦਾ ਨਾ। ਕਿਉਂ ਅਗਮ?
ਚਲੋ
ਅਗਮ
ਭਾਵੇਂ ਭਾਜੀ ਜਿੰਨਾ ਮਰਜ਼ੀ, ਪਰ ਫਿਰ ਵੀ ਮਾਂ ਪਿਓ ਹਨਾ, ਮਾਂ ਪਿਓ ਹੁੰਦੇ, ਯਾਦ
ਨਹੀਂ, ਚਲੋ ਤੇ
ਨਹੀਂ ਹੈ, ਨਹੀਂ ਵੇਖੋ ਜੀ, ਉਹ ਤੇ ਹੈ ਹੀ ਆ, ਮਾਂ
ਤੇ ਆਈ ਆਉਂਦੀ ਆਉਂਦੀ ਆ ਹਨਾ, ਖੁਸ਼ੀ ਹਨਾ
ਹੂੰ
ਪਿਓ ਭੈਣ ਭਰਾ
ਅਲੱਗ ਵੱਖਰੀ ਹੁੰਦੀ ਆ।
ਭਾਈ ਹੁਣ ਤੇ ਆ ਲੋਹੜੀ ਦਾ ਤਿਉਹਾਰ ਹੀ ਨਾ, ਭਾਈ ਜਿੱਦਾਂ ਮਰਜੀ ਤੇ ਕ- ਮੇਰੀ ਭੂਆ ਜੀ ਆਏ, ਮੈਨੂੰ ਬੜਾ ਚਾਅ ਹੋਇਆ।
ਹੂੰ ਹੂੰ
ਕੱਲ ਮੇਰੇ ਪਿੰਡ ਮਾਸੀ ਜੀ ਤੇ ਉਹਦਾ ਮੁੰਡਾ ਦੇ ਕੇ ਗਿਆ ਲੋਹੜੀ, ਮੈਨੂੰ ਫੇਰ ਵੀ ਬੜਾ ਚਾਅ
ਹੂੰ
ਬੜੀ ਖੁਸ਼ੀ ਹੁੰਦੀ ਆ।
ਹੋਇਆ।
ਹਾਂਜੀ
ਭਾਈ ਹਨਾ ਮਾਮੂਲੀਆਂ ਚੀਜ਼ਾਂ, ਪਰ ਬੜਾ ਹੁੰਦਾ ਵਾ ਵੀ ਆਪਣੇ ਆਏ ਆ।
ਹਾਂਜੀ
ਤੇ ਨਾਲੇ ਇਹ ਆ ਵੀ ਮਾਂ ਪਿਓ ਭੈਣ ਭਰਾ ਜਿਹੜੇ ਲਿਖਤ ਗੱਲਾਂ ਨੇ, ਇਹ ਖੂਨ ਦੇ ਰਿਸ਼ਤੇ ਨੇ, ਜਿਹੜੀਆਂ ਚੀਜ਼ਾਂ ਨੇ, ਇਹ ਜਿੰਨਾ ਤੱਕ ਇਹਨਾਂ ਦੀ ਛਾਂ ਰਹਿੰਦੀ ਹੈ ਬੜੀ ਮਿੱਠੀ ਰਹਿੰਦੀ ਆ।
ਹੂੰ
ਹਾਂਜੀ।
ਤੇ ਪ੍ਰਮਾਤਮਾ ਸਭ ਦੇ ਸਹੀ ਸਲਾਮਤ ਰੱਖੇ।
ਅਗਮ ਉਰੇ ਆ, ਮੇਰੇ ਸਾਹਮਣੇ ਅਗਮ ਫੁੱਲਿਆਂ ਲੜਾ ਵੇਖਾਂ ਆਉਂਦਾ ਤੇ ਉਹਨਾਂ ਨੂੰ ਵੇਖ ਕੇ ਚੱਲ ਜਾਂਦਾ।
ਹਾਂ,
ਲੈਣੇ ਫੁੱਲੇ?
ਉਦਾਂ ਇਹ ਆ ਵੀ ਅਗਮ ਨੇ ਜੇ ਆਪਦੀ ਗੁੱਡੀ ਗੱਡੀ ਨਹੀਂ ਡਾਈ, ਮੰਨਣ ਡਿਆ ਸਾਡੀ ਗੱਲ ਨੂੰ।
ਖਾ ਲਓ।
ਨਹੀਂ, ਇੰਨੇ ਭਾਜੀ ਇਹਨੇ ਲਿਆਂਦਾ ਵਾਵਾ ਸਮਾਨ।
ਭਾਜੀ ਗੁੱਡੀਆਂ ਬੜੀਆਂ ਲਿਆ ਕੇ ਰੱਖੀਆਂ, ਪਰ ਇਹਨੇ ਡਾਉਣੀਆਂ ਨਹੀਂ ਹੈਗੀਆਂ, ਫਿਰ ਉਹ ਕੱਟੀਆਂ ਜਾਂਦੀਆਂ ਵਾ।
ਕੱਟੀਆਂ ਫੇਰ ਉਹਨੇ ਰੋਣ,
ਸੇਫ ਉਹਦਾ ਇਰਾਦਾ ਵੀ ਸੇਫ ਕਰ ਲਈਏ, ਸੇਫ ਸਹੀ ਆ।
ਉਹ ਫੁੱਲੇ ਫੁੱਲੇ ਲੈਣੇ? ਫੁੱਲੇ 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 ਦਾ ਹੀ ਖਾਣੇ, ਫੁੱਲੇ ਖਾਣੇ ਨੇ।
ਫਿਰ ਇਹ ਰੋਜ਼ ਵਾਂਗੂ ਰੋਂਦਾ ਹੋਣਾ, ਆਪਣੀ ਬੋ ਹੋ ਗਈ, ਉਹ ਫਿਰ
ਇੱਥੇ ਖਲੋ
ਹਾਂ ਹਾਂ।
ਗੁੱਡੀਆਂ ਡਾ ਕੇ ਤੇ ਜਦੋਂ ਬੋ ਹੋ ਜਾਂਦੀ।
ਲੈ, ਮੈਂ ਲਿਆ ਕੇ ਦੇਣਾ ਕੌਲੀ, ਉਹ ਫੁੱਲਿਆਂ ਨੂੰ ਡਿਆ ਵਾ।
ਅੱਛਾ, ਖਾ ਲਓ ਤੁਸੀਂ।
ਖਾਓ, ਖਾਣੀ ਆ, ਨਾਲੇ ਸਾਰਿਆਂ ਨੂੰ ਖਵਾ
ਨਾਲੇ ਤੁਸੀਂ ਵੀ ਖਾਓ।
ਅਗਮ
ਲੈਣਾ।
ਅਸੀਂ ਹੁਣ ਤਾਂ ਅਸੀਂ ਚਾਹ ਪੀਤੀ,
ਇਹ ਥਾਲੀ ਲੈ ਆਉਣੀ ਸੀ।
ਕਿਹੜੀ ਚੀਜ਼ ਥਾਲੀ ਲਿਆਵਾਂ?
ਹਾਂਜੀ।
ਹੁਣ ਤਾਂ ਅਸੀਂ ਚਾਹ ਪੀਤੀ ਹੈ ਜੀ।
ਲਓ ਜੀ,
ਚਲੋ ਕੋਈ ਨਹੀਂ।
ਅਸੀਂ ਤੇ ਭੁੱਗਾ ਭੁੱਗਾ ਬਾਲ ਕੇ ਨਾਲ ਚੱਲਣ ਡਿਆ ਹੁੰਦਾ ਨਾ ਕੰਮ।
ਹਾਂਜੀ। ਹਾਂ, ਉਹ ਜ਼ਿਆਦਾ ਮਜ਼ਾ ਆਉਂਦਾ ਵਾ।
ਹੈ ਵੀਰ ਜੀ,
ਰਾਤ ਰਿਓ ਹਾਂ
ਸਹੀ ਗੱਲ ਆ,
ਭੁੱਗਾ
ਤੁਸੀਂ ਤੇ
ਏਦਾਂ ਕਰੋ ਹਾਂ, ਰਹੋ ਹਾਂ ਰਾਤ।
ਭੁੱਗਾ ਬਣ ਡਿਆ ਹੁੰਦਾ ਤੇ ਨਾਲ ਉੱਤੇ
ਨਾਲੇ ਇਕੱਠੇ ਸਾਰੇ ਜਾਣੇ ਕਰਾਂਗੇ
ਆਹੋ,
ਨਾਲੇ ਮੂੰਗਫਲੀ ਤੇ ਨਾਲੇ ਚਿਰਵੜੇ, ਨਾਲੇ ਫੁੱਲੇ ਸੁੱਟਦੇ ਤੇ ਨਾਲ ਗੱਲਾਂ ਬਾਤਾਂ ਹੁੰਦੀਆਂ।
ਸੈਲੀਬ੍ਰੇਟ।
ਕਿਉਂ ਵੀਰ ਜੀ?
ਸਹੀ ਗੱਲ ਆ।
ਕੋਈ ਗੱਲ ਨਹੀਂ, ਉਹ ਵੀ ਟਾਈਮ ਮਹਾਰਾਜ ਲਿਆਏਗਾ। ਇਹ ਅਗਮ ਨੂੰ ਕਿੰਨਾ ਚਾਅ ਹੁਣ।
ਹੂੰ ਬਸ ਬਸ
ਚਲੋ
ਅਗਮ ਨੂੰ ਫਿਰ ਹੁਣ ਛੁੱਟੀਆਂ ਵੀ ਚੱਲਣ ਡੀਆਂ ਨਾ,
ਬਸ ਬਸ।
ਆਂਟੀ ਹੁਣਾਂ ਨੂੰ ਵੀ ਖਵਾ ਦਿੰਦੇ ਆ। ਹਾਂ,
ਛੁੱਟੀਆਂ ਦਾ ਵੀ ਟਾਈਮ ਪਾਸ।
ਛੁੱਟੀਆਂ, ਚਲੋ ਉਹਨਾਂ ਦੇ ਮਜ਼ੇ ਲੱਗੇ ਨੇ ਤੇ
ਹੂੰ
ਹਲੇ ਵਿਆਹ 'ਚ ਭਾਜੀ ਚਾਰ ਪੰਜ ਦਿਨ ਦੇ ਹੋਰ ਲੰਘ ਜਾਣੇ ਆ। ਚਲੋ ਵੀ ਬਸ।
ਹਾਂ,
ਫਿਰ ਕੀ ਕਰੀਏ, ਜਾਣਾ ਵੀ ਹਨਾ ਪੈਂਦਾ।
ਚਲੋ ਕੋਈ ਗੱਲ ਨਹੀਂ, ਫਿਰ ਤੁਸੀਂ ਜਾਣਾ ਵੀ ਆ।
ਹੁਣ ਜੇ ਨਾ ਜਾਈਏ ਤਾਂ ਭਾਜੀ ਤਾਂ ਵੀ ਨਹੀਂ ਸਰਦਾ।
ਹਾਂਜੀ,
ਸਰਦਾ ਨਾਲੇ
ਸਰਦਾ
ਅੱਗੇ ਪੰਜ ਕੁ ਦਿਨ ਤੇ ਲੱਗ ਜਾਣੇ ਆ ਨਾ ਉੱਥੇ,
ਹੁਣ ਤੁਸੀਂ
ਹੁਣ ਇਹ ਚਾਰ ਦਿਨ ਤੇ ਮੰਨ ਕੇ ਚੱਲੋ ਤੁਸੀਂ ਹਨਾ,
ਮੇਰੇ ਹਿਸਾਬ ਨਾਲ ਜਾਣਾ ਵੀ ਤੁਸੀਂ ਹੁਣ ਪਹਿਲੀ
ਪੰਜ ਹੀ ਲੱਗ ਜਾਣੇ ਮੇਰੇ ਹਿਸਾਬ ਨਾਲ।
ਹੈ ਵੀ
ਤਿੰਨ ਦਿਨ ਤੇ।
ਵਾਰ ਹੀ ਆ।
ਹੂੰ
ਕਿੰਨੀ ਦੂਰ ਵਾ ਲੁਧਿਆਣਾ ਕਿਤੇ।
ਹਾਂ, ਲੁਧਿਆਣੇ ਨਾ, ਲੁਧਿਆਣਾ ਜੰਕਸ਼ਨ, ਰਮਦਾਸ ਟੂ ਲੁਧਿਆਣਾ।
ਹੂੰ
ਵਧੀਆ ਵਾ ਰਹਿਣਾ, ਕੋਈ ਗੱਲ ਨਹੀਂ।
ਹੋਵੋ ਤਿਆਰ ਹੋ ਜੋ, ਮੈਂ ਤੇ ਕਹਿੰਦੀ ਤੁਸੀਂ ਵੀ ਤਿਆਰ, ਸਾਰੇ ਜਾਣੇ ਇਕੱਠੇ ਇੰਜੋਏ ਕਰਾਂਗੇ।
ਇਹ ਆ ਵੀ ਕੋਈ ਗੱਲ ਨਹੀਂ, ਜਿਹੜੇ ਛੇ ਦਿਨ ਹੋਣੇ ਨੇ ਤਾਂ ਆਰਾਮ ਨਾਲ ਬਣਾ ਕੇ, ਕੋਈ ਗੱਲ ਨਹੀਂ, ਵਧੀਆ ਰਹਿਣਾ।
ਚੰਗਾ ਜੀ। ਨਹੀਂ ਨਹੀਂ, ਹੁਣ ਤੁਸੀਂ ਦੀਦੀ ਉੱਤੋਂ ਉੱਤੋਂ ਕਹਿਣ ਦੇ, ਆਪ ਤੁਸੀਂ ਤਿਆਰੀਆਂ ਕਰ ਲਈਆਂ।
ਨਹੀਂ, ਹਲੇ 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 ਦਿਨ ਹੈਗੇ ਆ ਚਾਰ ਪੰਜ, ਤੁਸੀਂ ਤਿਆਰੀਆਂ ਕਰੋ।
ਤਿਆਰੀਆਂ ਨਹੀਂ ਨਾ ਏਡੀ ਛੇਤੀ ਹੁੰਦੀਆਂ।
ਆਪ ਸਾਡੀਆਂ ਹੀ ਕਦੋਂ ਦੇ ਕਰਦੇ, ਸਾਡੀਆਂ ਹਲੇ ਵੀ ਨਹੀਂ ਹੋਈਆਂ ਭਾਜੀ।
ਨਹੀਂ ਹੁੰਦੀਆਂ ਕੰਪਲੀਟ ਕੰਪਲੀਟ ਨਹੀਂ।
ਹੁੰਦੀਆਂ ਹੀ ਨਹੀਂ ਇਹ, ਪਤਾ ਨਹੀਂ ਨਿੱਕੀ ਨਿੱਕੀ ਚੀਜ਼ ਰਹਿ ਹੀ ਜਾਂਦੀ ਫਿਰ ਵੀ, ਆਹ ਚੀਜ਼ ਰਹਿ ਗਈ, ਆਹ ਚੀਜ਼ ਰਹਿ ਗਈ।
ਇਹ ਵਿਆਹ ਸ਼ਾਦੀ ਦਾ ਕੰਮ ਇਦਾਂ ਦਾ ਹੁੰਦਾ
ਸਾਡੀ ਜ਼ਿਆਦਾ ਲੇਡੀਜ਼ ਨੂੰ ਇਹ ਵੀ ਹੁੰਦਾ ਨਾ ਸੂਟ ਨਾਲ ਦੀ ਜੁੱਤੀ ਹੋਏ ਤੇ
ਹੂੰ।
ਕਿ
ਨਾਲ
ਸਹੀ ਗੱਲ, ਸਹੀ ਗੱਲ ਆ।
ਇਹਦੇ ਵਿੱਚ ਕੋਈ ਨਾ ਕੁਝ ਭਾਈ ਰਹਿ ਜਾਂਦਾ, ਕਰ ਜਾਂਦਾ, ਹੋ ਜਾਂਦਾ, ਇਹ ਕੰਮ ਚੱਲਦੇ ਇਦਾਂ ਦੇ।
ਹੂੰ।
ਜਿਹਦੇ ਘਰ ਦੇ ਵਿੱਚ ਵੀ ਜਿਹਦੇ ਚੱਲਣ ਡਿਆ ਹੁੰਦਾ ਨਾ ਪ੍ਰੋਗਰਾਮ, ਉਹਨੂੰ ਵੀ ਮਹੀਨਾ ਦੋ ਪਹਿਲਾਂ ਹੀ ਤੇ ਮਗਰੋਂ ਵੀ ਇਹੋ ਕੁਝ ਹੀ ਤੁਹਾਨੂੰ ਪਤਾ ਚੱਲਦਾ ਰਹਿੰਦਾ।
ਉਹਨੇ ਵੀ
ਵਿਆਹ ਵਾਲੇ ਦਿਨ ਤੱਕ ਚੀਜ਼ਾਂ ਲਈ ਜਾਈਦੀਆਂ, ਲਈ ਜਾਈਦੀਆਂ, ਚੇਤਾ ਆ ਹੀ ਜਾਂਦਾ ਕੁਝ ਨਾ ਕੁਝ ਵੀ ਆਹ ਰਹਿ ਗਿਆ, ਆਹ ਰਹਿ ਗਿਆ।
ਹੂੰ।
ਹਾਂਜੀ ਹਾਂਜੀ, ਤੇ ਕੋਈ ਨਹੀਂ, ਖੁਸ਼ੀ ਖੁਸ਼ੀ ਹੋ ਕੇ ਆਉਣਾ, ਸਾਰਾ ਕੁਝ ਇੰਜੋਏ ਕਰਨਾ
ਚਲੋ ਠੀਕ।
ਬਿਲਕੁਲ।
ਤੇ ਪਰਮਾਤਮਾ ਮਿਹਰ ਰੱਖੇ।
ਚਲੋ ਹੁਣ ਬਣਾਈਏ ਫਿਰ ਵੀਡੀਓ।
ਕੋਈ ਨਹੀਂ,
ਚਲੋ ਜੀ,
ਵੀਡੀਓ ਬੜੀ ਲੇਟ ਹੁੰਦੀ ਹੈ ਸਾਡੀ।
ਹੁਣ ਕਰੀਏ ਫਿਰ ਕੰਮ। ਤੇ ਸਾਰਿਆਂ ਨੂੰ ਇੱਕ ਵਾਰੀ ਫਿਰ ਦੁਬਾਰਾ ਤੋਂ ਹੈਪੀ
ਕੋਈ ਗੱਲ ਨੀ।
ਸਾਡੇ ਵੱਲੋਂ।
ਲੋਹੜੀ।
ਹੈਪੀ ਲੋਹੜੀ।
ਮੂੰਹ ਮਿੱਠਾ ਕਰੋ, ਫੁੱਲੇ ਖਾਓ, ਚਿਰੜੇ ਸੁੱਟੋ ਤੇ ਭੁੱਗੇ ਬਣਾਓ। ਕਿਉਂ ਜੀ?
ਚਲੋ।
ਆਨੰਦ ਮਾਣੋ ਬਾਈ।
ਵੇਲਾ ਖੇਲ ਬੁਲਾ ਗੰਨੇ
ਗੰਨੇ ਲਿਆਂਦੇ। ਸਤਿ ਸ਼੍ਰੀ ਅਕਾਲ ਤਾਇਆ ਜੀ।
ਅਸੀਂ ਕਹਾ ਗੰਨੇ ਰੋਕ ਡਾਉਣਾ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਵਾਹ,
ਸਤਿ ਸ਼੍ਰੀ ਅਕਾਲ।
ਮੈਂ ਤਾਂ ਗੰਨੇ ਦੇਖ ਕੇ ਤੇ ਤੁਸੀਂ ਵੀ ਨਾ ਕਿਹਨੂੰ ਨਾਲ ਬਣੇ ਜੀ ਤਾਂ ਹੀ ਮੈਂ
ਗੰਨਿਆਂ 'ਚ ਰਹੋ ਪੀਤੀ, ਖੀਰ ਖੀਰ ਵੀ ਨਾਲ ਬਣੇਗੀ ਹੈ। ਸਤਿ ਸ਼੍ਰੀ ਅਕਾਲ ਤਾਈ ਜੀ, ਲੋਹੜੀ
ਸਤਿ ਸ਼੍ਰੀ ਅਕਾਲ।
ਤਾਂ ਹੀ ਲੱਗੇ ਆ।
ਮੁਬਾਰਕ ਹੈ। ਹੋਰ ਠੀਕ ਠਾਕ ਜੀ?
ਸਤਿ ਸ਼੍ਰੀ
ਉਹ ਮੈਂ ਕਿਹਾ ਪੱਠੇ ਵਢਾ
ਹਾਂ
ਅਕਾਲ ਤਾਇਆ ਜੀ।
ਪੱਠੇ ਮੈਂ ਸ਼ਹਿਰ ਜਾਣਾ ਨਾਲੇ।
ਠੀਕ, ਸਤਿ ਸ਼੍ਰੀ ਅਕਾਲ।
ਵੀ ਸਤਿ ਸ਼੍ਰੀ ਅਕਾਲ।
ਲੋਹੜੀ ਦੀ ਵਧਾਈ ਹੋਏ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਤੁਹਾਨੂੰ ਬਹੁਤ ਸਾਰੀ।
ਹੋਰ ਆ ਅੱਛਾ, ਉਹ ਜਿਹੜਾ ਵਾ ਉਹਨਾਂ ਵੇਲੇ ਦੀ ਛੱਡ ਜਦੋਂ ਗੇਟ ਬਣਾਇਆ।
ਪੁੱਤ ਮਹਾਰਾਜ ਹਰ ਇੱਕ ਨੂੰ ਵਧਾਏ ਸੱਚੇ ਪਾਤਸ਼ਾਹ।
ਉਹ ਵੇਲਣਾ ਉਹਨੇ ਲਾਇਆ ਵਾ?
ਆਹ ਤੂੰ ਨਹੀਂ ਲਾਇਆ ਉੱਥੇ ਲਾਇਆ ਈ।
ਉਹ ਪਰਾਂ ਜਿਹੜਾ ਵਾ ਵਿਲੇਜ ਥਾਂ ਜਿਹੜਾ।
ਆਹੋ, ਉਹ ਮੜੀਆਂ ਥਾਂ ਉਹ
ਹੋਰ ਸੁਣਾਓ ਪਰਿਵਾਰ ਦਾ ਕੀ ਹਾਲ ਹੈ?
ਹਾਂਜੀ ਹਾਂਜੀ, ਵਧੀਆ ਵਧੀਆ।
ਸਭ ਠੀਕ ਠਾਕ ਹੈ?
ਵਧੀਆ ਥਾਂ ਉਹ ਲਾੜੀ ਕਢਾ
ਹਾਂਜੀ, ਕਿਰਪਾ।
ਚਲੋ ਮਹਾਰਾਜ ਚੜ੍ਹਦੀ ਕਲਾ ਚਾਹੀਦੀ।
ਲਿਆਈ।
ਲੈ ਦੱਸ ਵੇਖ।
ਲਓ ਜੀ ਪੁੱਤਰ ਜੀ।
ਲੋਹੜੀ ਤੁਹਾਨੂੰ ਨਹੀਂ ਦਿੱਤੀ, ਬੱਚਿਆਂ ਨੂੰ ਦਿੱਤੀ ਆ।
ਤੁਹਾਡਾ ਭਾਂਡਾ ਨਹੀਂ ਪਾਇਆ ਜੀ।
ਆਲੋ ਆਲੋ
ਮੈਂ ਵਾ ਉਹ
ਓਏ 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 ਓਏ
ਨਾ ਸੁਣੀ।
ਮਾੜਾ ਹੋ ਗਿਆ।
ਨਾ ਨਾ ਨਾ, ਲੜਨਾ ਨਹੀਂ ਪੁੱਤਰ, ਲੜਨਾ ਨਹੀਂ।
ਲੈ,
ਆਲੋ
ਕਿੱਦਾਂ ਕਚੋਲਣ ਡਿਆ ਉਹਨੂੰ ਘਰੇ ਆਣ ਕੇ।
ਉਂਦਾ ਹੀ ਲਾਉਣ ਲੱਗ ਪਿਆ ਮੈਂ।
ਆਲੋ ਸੁਣੀ,
ਇਹ ਬਹੁਤਾ।
ਮੈਂ ਵੇਖੇ
ਠੀਕ ਹੈ। ਹੈਪੀ ਲੋਹੜੀ।
ਹੈਪੀ ਲੋਹੜੀ, ਮਹਾਰਾਜ ਹਰ ਇੱਕ ਨੂੰ ਵਧਾਏ ਸੱਚੇ ਪਾ
ਉਹ ਤੂੰ ਚੱਕ ਇੱਧਰ ਆ।
ਆਏ
ਆ ਗੰਦੇ
ਓਏ
ਕਿੱਥਾ ਕਰਦੇ ਕਿੱਸਾ ਕਿੱਥਾ ਕਰਦੇ
ਗੁੱਛੇ ਚੜ ਗਏ ਨੇ ਗੁੱਛੇ।
ਚਲੋ ਮਹਾਰਾਜ ਸਾਰਿਆਂ ਦੇ ਸੁੱਖੀ ਸਾਂਦੀ।
ਮਹਾਰਾਜ ਹਰ ਇੱਕ ਨੂੰ ਹਰੀ ਭਰੀ ਸੱਚੇ ਪਾਤਸ਼ਾਹ
ਆਏ ਤੂੰ ਆਏ ਮਹਾਰਾਜ।
ਹਾਂਜੀ,
ਆਪੋ ਆਪਣੇ ਘਰੇ ਸੁੱਖ ਰੱਖੇ ਮਹਾਰਾਜ। ਹੋਰ ਮੰਮੀ ਡੈਡੀ ਸਭ ਠੀਕ ਠਾਕ?
ਸਭ ਠੀਕ ਠਾਕ, ਤੁਸੀਂ ਸੁਣਾਓ?
ਹਾਂ, ਅਸੀਂ ਵੀ ਠੀਕ ਠਾਕ।
ਰੁਕੇ ਲੱਗਦਾ ਨਾ ਜ਼ੁਕਾਮ ਜਿਹਾ।
ਹਾਂ, ਬੜਾ ਕੇ ਬਹੁਤ ਜ਼ਿਆਦਾ ਹੀ ਹੈ, ਕੋਈ
ਬਹਿ ਜਾ ਵੀਰ ਜੀ,
ਬੈਠੇ ਬੈਠੇ ਭਾਬੀ।
ਦਵਾਈ ਦਾ ਵੀ ਪਤਾ ਨਹੀਂ ਲੱਗਦਾ। ਖਾ ਖਾ ਕੇ ਅੰਤਰੇ ਤੇ ਕੰਨ ਬੋਲੇ ਜਾਂਦੇ, ਕੋਈ ਸਮਝ ਨਹੀਂ ਆਉਂਦੀ।
ਬਹਿ ਜਾ। ਪਾਣੀ ਲਿਆਵਾਂ ਦੀਦੀ?
ਲਿਆ ਦੋ।
ਲਿਆ ਕਵਾਂ ਗਰਮ ਪਾਣੀ ਹੈਗਾ, ਲਿਆ।
ਨਹੀਂ, ਇਹ ਠੰਡਾ ਲਿਆ ਦੇ ਦੀਦੀ ਪਾਣੀ, ਮੈਂ ਨਹੀਂ ਗਰਮ ਪੀਣਾ।
ਠੰਡਾ ਲਿਆ। ਅੱਛਾ।
ਵੀਰ ਜੀ ਤੁਸੀਂ।
ਨਾ ਨਾ, ਪੀਤਾ ਹੋਣਾ ਪਾਣੀ। ਕੋਈ
ਉਹ ਕਿੱਡੀ ਸਿਆਣੀ ਵੇਲੇ ਲਿਫਾਫੇ ਚ ਪਾਉਣ ਡਿਆ ਪਈ ਹੈ।
ਹੂੰ, ਆ ਸਿਆਣੀ ਬੜੀ, ਸਕੂਲ ਗਈ ਸੀ, ਹੁਣੇ ਆਈ ਹੈ।
ਇਹਨੂੰ ਨਹੀਂ ਦਿੰਦੀ।
ਅਹ ਅਸੀਂ ਤੇ ਆਂਦਾ ਛੁੱਟੀ ਹੈ, ਫਿਰ ਇਹਨਾਂ ਨੇ ਸਰ ਨੂੰ ਫੋਨ ਕੀਤਾ ਤੇ ਆਂਦੇ ਵੀ ਨਹੀਂ, ਘੜੀ ਦੇ ਘੜੀ ਘਲਾਓ ਇਹਨਾਂ ਨੂੰ, ਬੱਚਿਆਂ ਨੇ ਆਉਣਾ ਵਾ। ਨਹੀਂ, ਮੈਂ ਤਾਂ ਅੱਗੇ ਨਾ ਆਖਣ ਲੈ ਕੇ ਆਇਆ ਨਾ, ਤੇ ਮੈਂ ਕਿਹਾ ਉਹ ਲਵ ਹੋਰਾਂ ਨੇ ਆਉਣਾ ਸੀ ਅੱਜ ਤੇ ਉਹਨਾਂ ਲਈ ਰੋਹ ਵਾਸਤੇ ਲੈ ਆਉਂਦੇ।
ਚਾਹ ਕੇ ਤੈਨੂੰ ਤਾਂ ਹੀ
ਤੇ ਆਂਦਾ ਵੀ ਉਹ ਡੋਲੂ ਖੜਨਾ।
ਨਹੀਂ ਨਹੀਂ, ਚਲੋ ਕੋਈ ਗੱਲ ਨਹੀਂ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕਰਨੇ ਆ ਸਭ ਡੋਲ।
ਉਹ ਤਾਂ ਮੈਂ ਫਰਮਾਇਸ਼ ਪਾਈ ਤਾਈ ਜੀ ਨੂੰ।
ਚੱਲ ਉਹਨਾਂ ਲਈ ਚੁੱਪਣ ਵਾਸਤੇ ਆ। ਹੂੰ, ਮੈਨੂੰ ਪਤਾ ਹੈ,
ਹੂੰ
ਇਹ ਆ ਆ
ਮੈਨੂੰ ਯਾਦ ਆ ਗਿਆ ਸੀ ਵੀ ਗੰਨੇ ਆ ਹੋਰ ਕੱਢ ਦੋ ਦੋ।
ਉਹ ਬੜੇ ਆ, ਇਹ ਕਹਿਣ ਡਈ ਇੱਕ ਮੱਟੀ ਮਾਂ ਨੇ ਰਹਿਣ ਦੋ, ਬੜੇ ਆ।
ਨਹੀਂ ਬਹੁਤ
ਉਹਨੂੰ ਫੇਰ ਨਾ ਕਿ
ਨਹੀਂ ਨਹੀਂ, ਸਗਾਤ ਹੀ ਹੁੰਦੀ ਹੈ ਕਿ
ਨਹੀਂ ਨਹੀਂ ਨਹੀਂ, ਕੋਈ ਚੱਕਰ ਨਹੀਂ।
ਹਾਂਜੀ,
ਸਗਾਤ ਹੀ ਗੰਨੇ ਚੁੱਪਣ ਨੂੰ।
ਉਹ ਤੁਹਾਡੇ ਕੋਲ ਉੱਠੀ
ਸਾਡੇ ਉਧਰ।
ਇੱਕ ਹੀ ਰਹਿਣ ਦੋ ਤਾਇਆ ਜੀ, ਦੂਜੇ ਲੈ ਜਾਓ ਤੁਸੀਂ, ਕੱਢ ਲਓ।
ਨਹੀਂ ਨਹੀਂ, ਨਹੀਂ ਨਹੀਂ,
ਉਹ ਨਹੀਂ,
ਆ ਰੋ ਵਾਧੂ ਆ ਰੋ ਉੱਥੇ ਜਨੇ ਰਾਜੀ
ਬਹੁਤ ਨੇ। ਨਹੀਂ ਪੁੱਤ, ਉਹ ਵਾਧੂ ਉਹ ਡੋਲੂ ਮੈਂ ਧੋਤਾ, ਮੈਂ ਗਰਮੀ ਬੜੀ ਹੈ ਤੇ ਕੀ ਕਰਨੀ, ਚੱਲ ਜੇ ਕੋਈ
ਕਿਹੜਾ ਮੈਂ ਡੋਲੂ ਖੜਨਾ ਆ?
ਹਾਂਜੀ।
ਮੰਗੇਗਾ ਦੇ ਛੱਡੋ। ਫਿਰ ਮੈਨੂੰ ਚੇਤਾ ਆਇਆ, ਮੈਂ ਕਿਹਾ ਲਵ ਨੂੰ ਵੀ ਇੱਕ ਦਿਨ ਆਂਦੀ ਸੀ ਵੀ ਤਾਈ ਜੀ ਗੰਨੇ ਹੈਗੇ ਨੇ ਆਪਣੇ।
ਤੈਨੂੰ ਰੱਖ ਲਾ ਤੈਨੂੰ। ਉਹ ਉੱਥੇ ਰੱਖ ਦੇ ਉੱਥੇ। ਕਵਲ ਉੱਥੇ ਰੱਖ ਤੂੰ ਪਰਾਂ।
ਕਿਤੋਂ ਹਾਂ।
ਅਮੀ ਨਿਆਣੇ ਵੇਖਣ ਡੈਡੀ। ਉਹ ਤਰੋ ਤਰ।
ਦਿੱਤਾ ਨੀ ਲਵ ਨੂੰ
ਉੱਧਰ ਵੇਖੋ ਅੱਜ ਕਿੱਦਾਂ ਨਿਆਣਿਆਂ ਰੌਣਕਾਂ।
ਆਹੋ। ਪਰਾਂ ਤਰ।
ਕਿਹੜੀ
ਉਹ
ਬਣਾਈ ਵੀ ਸੀ ਵੀਡੀਓ?
ਹਾਂ ਚਲੋ।
ਚਲੋ ਚਲੋ।
ਚਲੋ।
ਬਰਾਂਡੇ ਧਰੋ ਬਰਾਂਡੇ 'ਚ।
ਹੁਣੇ ਆਏ ਅੱਗੇ ਕਵਲ ਡਈ ਸੀ ਆਖਣ ਵੀ ਅਜੇ ਤੱਕ ਮੇਰਾ ਤਾਂ ਲੱਗਦਾ ਆਏ ਨੀ ਗੇ।
ਆ ਚਾਹ ਪੀਤੀ ਸੀ। ਅੱਜ ਲੇਟ ਹੀ ਹੋ ਗਏ ਹਾਂਜੀ।
ਟਾਈਮ ਤੇ ਵਾਹਵਾ। ਆਹੋ, ਮੈਂ ਤੇ ਅੱਗੇ ਆਖਣ ਡਈ ਆ ਵੀ ਅੱਜ ਤੇ ਸਗੋਂ ਕੰਮ ਧੰਦਾ ਸੀ ਤੇ ਅੱਜ।
ਤੁਹਾਨੂੰ ਪਤਾ ਫਿਰ ਨਿੱਕੇ ਨਿੱਕੇ ਕੰਮ ਕਰਦੇ ਆ।
ਆਹੋ ਆਹੋ, ਨਾਲ ਅੱਜ ਤੇ ਸੁੱਖ ਨਾਲ ਸਾਰਾ ਦਿਨ ਕੰਮ ਦਾ ਸੀ, ਲੋਹੜੀ ਦਾ ਦਿਨ ਸੀ।